ਸਾਨੂੰ 8ਵਾਂ ਸਾਲ ਹੋ ਗਿਆ ਜੀ। ਇਹ ਤਾਂ ਹਰ ਸਾਲ ਅਸੀਂ ਸੰਗਤਾਂ ਵਾਸਤੇ ਜਿਹੜਾ ਗੰਨੇ ਦੇ ਰਸ ਦਾ ਲੰਗਰ ਹੈ, ਇਹ ਸੇਵਾ ਕਰੀਦੀ ਜੀ। ਲੰਗਰ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ।
ਫੇਰ ਘਰੇ ਜਾਣ ਨੂੰ ਦਿਲ ਨਹੀਂ ਕਰਦਾ?
ਲੈ ਕਿੱਥੇ ਜੀ, ਸੇਵਾ ਕਰਨੇ ਰੂਹ ਬਹੁਤ ਕਰਦੀ।
ਸਾਰਾ ਸਾਲ ਇਹ ਉਡੀਕ ਰਹਿਣੀ ਵੀ ਕਦੋਂ ਆਊਗਾ, ਕਿਉਂਕਿ ਸਾਡੇ ਏਰੀਏ 'ਚ ਲੋਕਲ ਇਹੀ ਇੱਕ ਤਿਉਹਾਰ ਮਨਾਇਆ ਜਾਂਦਾ। ਹਾਂਜੀ, ਇਹਦੀ ਉਡੀਕ ਬੇਸਬਰੀ ਨਾਲ ਹੀ ਰਹਿੰਦੀ ਸਾਰਿਆਂ ਨੂੰ।
Pro Punjab TV ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਤਾਂ sri anandpur sahib ਵਿਖੇ ਹੋਲੇ ਮਹੱਲਾ ਚੱਲ ਰਿਹਾ ਤੇ ਵੱਖੋ ਵੱਖਰੇ ਪਿੰਡਾਂ ਨੇ ਇੱਥੇ ਲੰਗਰ ਲਗਾਏ ਹੋਏ ਨੇ ਤੇ ਇਸੇ ਤਰ੍ਹਾਂ ਇੱਕ ਪਿੰਡ ਵੱਲੋਂ ਇੱਥੇ ਲੰਗਰ ਲਗਾਇਆ ਗਿਆ, ਰਸ ਦਾ ਰੋਹ ਦਾ ਲੰਗਰ ਜਿਹੜਾ ਚੱਲਦਾ, ਟਰਾਲੀਆਂ ਭਰੀਆਂ ਹੋਈਆਂ ਪਿੱਛੇ ਤੁਸੀਂ ਦੇਖ ਸਕਦੇ ਹੋ। ਬਾਕੀ ਇੱਥੇ ਸੰਗਤ ਕੋਲੋਂ ਆਪਾਂ ਸਾਰੀ ਗੱਲਬਾਤ ਜਿਹੜੀ ਆ ਉਹ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਤੋਂ ਬਾਪੂ ਜੀ?
ਪਿੰਡ ਬੇਲਾ ਰਾਮਗੜ੍ਹ, ਪੱਤੀ ਟੇਕ ਸਿੰਘ।
ਜੀ, ਕਿੰਨੇ ਕੁ ਸਾਲ ਤੋਂ ਬਾਪੂ ਜੀ ਲੰਗਰ ਲਾ ਰਹੇ?
ਕਈ ਸਾਲਾਂ ਤੋਂ ਲਾ ਰਹੇ ਜੀ ਇਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਹਰ ਸਾਲ ਇੱਥੇ ਇਸ ਤਰ੍ਹਾਂ ਹੋਲਾ ਮਹੱਲੇ ਦਾ ਪ੍ਰੋਗਰਾਮ ਹੁੰਦਾ ਹੈ ਤੇ ਉੱਥੇ ਕਾਫੀ ਸੰਗਤ ਆਉਂਦੀ, ਵੱਖੋ ਵੱਖਰੇ ਲੰਗਰ ਲੱਗਦੇ ਨੇ, ਤੇ ਤੁਸੀਂ ਵੀ ਹਰ ਸਾਲ ਲਾਉਂਦੇ?
ਹਾਂਜੀ, ਸਾਨੂੰ ਜੀ ਇਹ ਸੱਚਖੰਡ ਵਾਸੀ ਸੰਤ ਬਾਬਾ ਲਾਭ ਸਿੰਘ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਯਾਦ ਦੇ ਵਿੱਚ ਸਾਨੂੰ 8ਵਾਂ ਸਾਲ ਹੋ ਗਿਆ ਜੀ। ਇਹ ਤਾਂ ਹਰ ਸਾਲ ਅਸੀਂ ਸੰਗਤਾਂ ਵਾਸਤੇ ਜਿਹੜਾ ਗੰਨੇ ਦੇ ਰਸ ਦਾ ਲੰਗਰ ਹੈ, ਇਹ ਸੇਵਾ ਕਰੀਦੀ ਜੀ। ਸੋ ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜਾ ਇਹ ਲੰਗਰ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਸੋ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਇਸ ਲੰਗਰ ਦੇ ਵਿੱਚ ਹਿੱਸਾ ਪਾਉਣ, ਸਾਰੀਆਂ ਸੰਗਤਾਂ ਨੂੰ, ਪੂਰੇ ਦੇਸ਼ ਨੂੰ ਹੋਲੇ ਮਹੱਲੇ ਦੀ ਸਮਾਗਮ ਦੀਆਂ ਵਧਾਈਆਂ ਸਾਰੀਆਂ ਸੰਗਤਾਂ ਨੂੰ। ਹਾਂਜੀ।
ਸੋ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਤੁਹਾਨੂੰ ਨੌਜਵਾਨਾਂ ਵੱਲ ਲੈ ਚੱਲਦੇ, ਕਿਉਂਕਿ ਨੌਜਵਾਨਾਂ 'ਚ ਕਾਫੀ ਉਤਸ਼ਾਹ ਹੁੰਦਾ ਆ ਸੇਵਾ ਨੂੰ ਲੈ ਕੇ। ਉੱਪਰ ਸਾਰੀਆਂ ਤਸਵੀਰਾਂ ਨੇ, ਬਾਈ ਹੁਣਾਂ ਕੋਲ ਆਪਾਂ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕੀ ਹਾਲ ਆ ਭਾਜੀ?
ਵਧੀਆ ਜੀ।
ਬਾਈ, ਕਿਵੇਂ ਦਾ ਮਹਿਸੂਸ ਕਰਦੇ ਹੋ ਇਸ ਹੋਲੇ ਮਹੱਲੇ ਦੇ ਅਵਸਰ ਉੱਤੇ?
ਬਹੁਤ ਵਧੀਆ ਜੀ। ਹਾਂ।
ਭਾਈ, ਦੇਖਿਆ ਨੌਜਵਾਨ ਕਾਫੀ ਸੇਵਾ ਦੇ ਵਿੱਚ ਡਟੇ ਹੁੰਦੇ ਨੇ। ਹੋਲੇ ਮਹੱਲੇ ਦੀ ਗੱਲ ਕਰ ਲਈ, ਨੌਜਵਾਨ ਚਾਹੇ ਪਤਿਤ ਹੋਣ, ਚਾਹੇ ਕੇਸ ਨਹੀਂ ਰੱਖੇ ਹੁੰਦੇ ਨੇ, ਪਰ ਉਡੀਕ ਤਾਂ ਰਹਿੰਦੀ ਹੋਣੀ ਆ, ਹੋਲਾ ਮਹੱਲੇ ਦਾ ਅਵਸਰ ਆਊਗਾ, ਸੇਵਾ ਕਰਾਂਗੇ ਜਾਂ ਕਿਵੇਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਚਾਹੁੰਦੇ, ਵਧੀਆ ਲੱਗਦਾ ਜੀ ਸੇਵਾ ਕਰਕੇ, ਪੁੰਨ ਦਾ ਕੰਮ ਹੈ ਸੇਵਾ ਕਰਨੀ ਜਿੱਦਾਂ। ਹਾਂਜੀ ਹਾਂਜੀ।
ਕਿੰਨੇ ਕੁ ਦਿਨ ਭਾਈ ਸੇਵਾ ਚੱਲਦੀ ਇੱਥੇ?
4-5 ਦਿਨ ਚੱਲ ਪੈਂਦੀ ਜੀ। ਹਾਂਜੀ।
ਇਹ ਫੇਰ ਘਰੇ ਜਾਣ ਨੂੰ ਦਿਲ ਨਹੀਂ ਕਰਦਾ?
ਲੈ ਕਿੱਥੇ ਜੀ, ਸੇਵਾ ਕਰਨੇ ਰੂਹ ਬਹੁਤ ਕਰਦੀ। ਹਾਂਜੀ ਹਾਂਜੀ।
ਹੋਰ ਵੀ ਵੀਰ ਹੁਣੀ ਉੱਪਰ ਚੜੇ ਹੋਏ ਨੇ। ਬਾਈ, ਆ ਜਾਈਏ ਉੱਪਰ। ਲਓ ਮਹਾਰਾਜ। ਹੋਰ ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਭਾਜੀ, ਨੌਜਵਾਨ ਮੈਂ ਦੇਖਿਆ ਸੇਵਾ ਦਿਲੋਂ ਕਰਦੇ ਨੇ, ਬੜੇ ਜੋਸ਼ ਦੇ ਨਾਲ ਕਰਦੇ ਨੇ, ਤਾਂ ਇਸ ਅਵਸਰ ਦੀ ਉਡੀਕ ਵੀ ਰਹਿੰਦੀ ਹੈ ਕਿ ਹੋਲਾ ਮਹੱਲਾ ਆਊਗਾ, ਸੇਵਾ ਤੇ ਜਾਵਾਂਗੇ?
ਹਾਂਜੀ ਭਾਜੀ, ਸਾਰਾ ਸਾਲ ਹੁਣ ਤੇ ਉਡੀਕ ਸ਼ੁਰੂ ਹੋ ਜਾਣੀ ਬਸ 2 ਦਿਨ ਤੋਂ ਹੋਰ। ਸਾਰਾ ਸਾਲ ਇਹ ਉਡੀਕ ਰਹਿਣੀ ਵੀ ਕਦੋਂ ਆਊਗਾ, ਕਿਉਂਕਿ ਸਾਡੇ ਏਰੀਏ 'ਚ ਲੋਕਲ ਇਹੀ ਇੱਕ ਤਿਉਹਾਰ ਮਨਾਇਆ ਜਾਂਦਾ। ਹਾਂਜੀ, ਫਿਰ ਇਹਦੀ ਉਡੀਕ ਬੇਸਬਰੀ ਨਾਲ ਹੀ ਰਹਿੰਦੀ ਸਾਰਿਆਂ ਨੂੰ। ਹਾਂਜੀ।
ਭਾਜੀ, ਦਿਲ ਦੇ ਵਿੱਚ ਕੀ ਚੱਲਦਾ ਹੁੰਦਾ ਹੈ ਇਸ ਸਮੇਂ ਨੂੰ ਲੈ ਕੇ, ਜਾਂ ਜਦੋਂ ਆਪਾਂ ਤਖਤ ਸਾਹਿਬ ਤੇ ਮੱਥਾ ਟੇਕਣ ਜਾਂਦੇ ਆ, ਕਿਉਂਕਿ ਮਹਾਰਾਜ ਨੇ ਉਸ ਵੇਲੇ, ਮਹਾਰਾਜ ਬਾਦਸ਼ਾਹ ਸੀ ਇੱਥੇ ਦੇ, ਜਿਹੜੇ ਪਹਾੜੀ ਰਾਜੇ ਸੀ, ਉਹਨਾਂ ਨੇ ਗੋਡੇ ਟੇਕਤੇ ਸੀ ਮਹਾਰਾਜ ਸਾਹਮਣੇ। ਤੇ ਸਮੇਂ ਨੂੰ ਇਸ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਸਮਾਂ ਕਿਹੋ ਜਿਹਾ ਆ ਗਿਆ, ਉਸ ਸਮੇਂ ਕਿਹੋ ਜਿਹਾ ਸੀ?
ਦੇਖੋ, ਸਮੇਂ ਤਾਂ ਬਹੁਤ ਚੇਂਜ ਆਇਆ, ਟੈਕਨੋਲੋਜੀ ਦਾ ਫਰਕ ਪੈ ਗਿਆ, ਪਰ ਦੇਖੋ ਇੱਥੇ ਆ ਕੇ ਤਾਂ ਮਨ ਨੂੰ ਸ਼ਾਂਤੀ ਹੋਈ ਮਿਲਦੀ, ਕਿਉਂਕਿ ਇੱਕ ਤਾਂ ਜੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ, ਸਾਡਾ ਜਨਮ ਇਸ ਧਰਤੀ 'ਤੇ ਹੋਇਆ। ਦੂਜਾ ਸਾਨੂੰ ਮਨ 'ਚ ਇਹੀ ਚੱਲਦਾ ਰਹਿੰਦਾ ਵੀ ਸੇਵਾ ਵਾਸਤੇ ਸਾਰੇ ਨੌਜਵਾਨ ਉਤਾਵਲੇ, ਤੁਸੀਂ ਦੇਖੇ ਰਹੇ ਖੁਦ, ਪਿੰਡ ਦੀਆਂ ਬੀਬੀਆਂ, ਬੱਚੇ ਸਾਰੇ ਇੱਥੇ ਆਪਣੇ ਹਿਸਾਬ ਨਾਲ ਸੇਵਾ ਕਰ ਰਹੇ ਆ, ਜਿੱਦਾਂ ਦਾ ਜਿਹਤੇ ਯੋਗਦਾਨ ਪੈਂਦਾ ਉਹ ਕਰ ਰਹੇ ਆ।
ਅੱਛਾ ਬਾਈ, ਜਿਸ ਤਰ੍ਹਾਂ 4-5 ਦਿਨ ਸੇਵਾ ਚੱਲਦੀ, ਫਿਰ ਇਸ ਦੌਰਾਨ ਘਰੇ ਜਾਣ ਨੂੰ ਦਿਲ ਨਹੀਂ ਕਰਦਾ ਜਾਂ ਬੰਦਾ ਥੱਕ ਨਹੀਂ ਜਾਂਦੇ ਉਹ ਸੇਵਾ ਕਰਕੇ?
ਭਾਈ ਰੋਜ਼ ਘਰੇ ਰਹੀਦਾ, 5-6 ਦਿਨ ਹੀ ਹੁੰਦੇ ਆ ਤਾਂ ਰਹਿਣ ਨੂੰ ਹੈ ਤਾਂ ਚੱਲ ਫਿਰ ਵੀ ਲੋਕ, ਪਰ ਫਿਰ ਵੀ ਇੱਥੇ ਜਾਣ ਨੂੰ ਰੂਹ ਨਹੀਂ ਕਰਦੀ। ਥੱਕਣੇ ਦਾ ਕਿਆ ਤੁਹਾਡੇ ਸਾਹਮਣੇ ਆ, ਹੁਣ ਲੱਗੇ ਆ, ਪਰਸੋਂ ਦੇ ਲੱਗੇ ਹੋਏ ਆ, 2 ਦਿਨ ਹੋਰ ਚੱਲੂਗਾ ਹਾਲਾ।
ਇੱਕ ਭਾਜੀ ਹੋਰ ਆ, ਸੇਵਾ ਨਾਲ ਨੌਜਵਾਨਾਂ ਨੂੰ ਵੀ ਇਕੱਠੇ ਆਉਣ ਦਾ ਮੌਕਾ ਮਿਲਦਾ, ਆਪਸ ਵਿੱਚ ਪਿਆਰ ਭਾਵਨਾ ਵੀ ਵੱਧਦੀ ਹੈ।
ਇਹ ਗੱਲ ਦਾ ਭਾਜੀ ਬਹੁਤ ਫਰਕ ਪੈਂਦਾ। ਵਿੱਚ ਨੌਜਵਾਨ ਕਈ ਇੱਦਾਂ ਦੇ ਹੁੰਦੇ ਵੀ ਪਿੰਡ 'ਚ ਮਿਲਦੇ ਗਿਲਦੇ ਨਹੀਂ ਐ, ਇੱਥੇ ਆ ਕੇ ਸਾਰਿਆਂ ਨਾਲ ਖੁੱਲ੍ਹ ਜਾਂਦੇ, ਅਗਲਾ ਸਰਕਲ ਵੱਧਦਾ ਆਪਣਾ, ਹੋਰ ਸਾਡਾ ਬਾਹਰ ਅੰਦਰ ਬਾਹਰਲੇ ਏਰੀਆ ਨਾਲ ਬਹੁਤ ਫਰਕ ਪੈਂਦਾ ਸਰਕਲ ਦਾ।
ਭਾਜੀ ਦੇਖਿਆ ਜਾਵੇ ਜਿੱਦਾਂ ਨੌਜਵਾਨ ਹੁਣ ਸਾਰੇ ਜਿੱਦਾਂ ਕਈ ਤਾਂ ਸਾਬਤ ਸੂਰਤ ਸਿੰਘ ਨੇ ਤੇ ਕਈ ਪਤਿਤ ਸਿੰਘ ਵੀ ਹੁੰਦੇ ਆ, ਉਹਨਾਂ ਨੇ ਸਿਰਾਂ ਤੇ ਰੁਮਾਲ ਬੰਨੇ ਹੁੰਦੇ ਜਾਂ ਇਸ ਵੇਲੇ ਪਰਨਾ ਬੰਨ੍ਹ ਲੈਂਦੇ ਨੇ ਸਿਰ ਤੇ, ਤਾਂ ਲੱਗਦਾ ਕਿ ਜਿਹੜੀ ਸਿੱਖੀ ਦੀ ਇੱਕ ਚਿਣਗ ਆ ਜਾਂ ਖੂਨ ਦੇ ਵਿੱਚ ਕਹਿੰਦੇ ਵੀ ਸਾਡੇ ਬਜ਼ੁਰਗਾਂ ਦਾ ਖੂਨ ਸਾਡੇ 'ਚ ਆ, ਉਹ ਕਿਤੇ ਨਾ ਕਿਤੇ ਉਹ ਚਿਣਗ ਅੰਦਰ ਹੁੰਦੀ ਹੋਈ ਆ ਜ਼ਰੂਰ।
ਹੈਗੀ ਹੋਈ ਆ ਭਾਜੀ, ਮੈਂ ਆਪਣੇ ਖੁਦ ਪਰ ਲੈ ਲਵਾਂ, ਮੈਂ ਸਿਰ ਤੋਂ ਕੇਸ ਕੱਟੇ ਹੋਏ ਨੇ, ਪਰ ਫਿਰ ਵੀ ਸੇਵਾ ਭਾਵਨਾ ਇੱਦਾਂ ਦੀ ਆ ਵੀ ਪਰਨਾ ਬੰਨ੍ਹ ਕੇ ਹੀ ਕਰਨਾ, ਕੀ ਤਖਤ ਸਾਹਿਬ ਤੇ ਆਇਆਂ ਦਾ ਚੰਗਾ ਨਹੀਂ ਲੱਗਦਾ ਵੀ ਨਹੀਂ ਕੀਤਾ। ਫਿਰ ਸਿੱਖੀ ਦੀ ਭਾਵਨਾ ਹੈਗੀ ਹੈ, ਪੇਰੈਂਟਸ ਸਾਡੇ ਸਾਬਤ ਸੂਰਤ ਸਿੱਖ ਹੈ, ਪਰ ਫਿਰ ਵੀ ਤੁਹਾਨੂੰ ਪਤਾ ਸਿੱਖੀ ਦੀ ਭਾਵਨਾ ਆ ਜਾਂਦੀ, ਕਿਉਂਕਿ ਬਲੱਡ ਲਾਈਨ ਉੱਦਾਂ ਦੀ ਚੱਲਦੀ ਤੇ ਇੱਕ ਏਰੀਆ ਦਾ ਬਹੁਤ ਫਰਕ ਹੈ ਸਾਡੇ ਤਾਂ। ਤਖਤ ਸਾਹਿਬ ਦੇ ਕੋਲ ਪਿੰਡ ਆ ਆਪਣਾ 10-12 ਕਿਲੋਮੀਟਰ ਤੇ, ਫਿਰ ਸਿੱਖੀ ਦਾ ਪ੍ਰਭਾਵ ਰਹਿੰਦਾ ਹੀ ਹੈ।
ਭਾਜੀ ਫਿਰ ਤੁਹਾਡਾ ਦਿਲ ਨਹੀਂ ਕਰਦਾ ਵੀ ਕੇਸ ਰੱਖ ਲਈਏ, ਅੰਮ੍ਰਿਤ ਛਕ ਲਈਏ, ਗੁਰੂ ਵਾਲੇ ਬਣ ਜਾਈਏ?
ਕਰਦਾ ਭਾਜੀ ਬਹੁਤ ਆ, ਹੁਣ ਕੇਸ ਰੱਖੇ ਹੋਏ ਨੇ, ਤਕਰੀਬਨ 2-3 ਮਹੀਨੇ ਹੋਏ। ਮੇਰਾ ਪਹਿਲਾਂ ਆਪਰੇਸ਼ਨ ਹੋ ਗਿਆ ਸੀ ਕਹਿੰਦਾ, ਤਾਂ ਕਰਕੇ ਕਟਾਣੇ ਪੈ ਗਏ ਸੀ। ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ। ਸੋ ਹੋਰ ਵੀ ਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਗੰਨੇ ਦੀ ਜਿਹੜੀ ਆ ਰੋਹ ਦੀ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ। ਬਾਈ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਕਿਵੇਂ ਦਾ ਲੱਗ ਰਿਹਾ ਜੀ?
ਵਧੀਆ ਲੱਗਦਾ ਭਾਜੀ ਸੇਵਾ ਕਰਕੇ। ਹਾਂਜੀ, ਮਨ ਨੂੰ ਸ਼ਾਂਤੀ ਮਿਲਦੀ ਜੀ। ਹਾਂਜੀ ਹਾਂਜੀ।
ਭਾਜੀ ਇੰਤਜ਼ਾਰ ਵੀ ਰਹਿੰਦਾ ਇਸ ਦਿਨ ਦਾ ਵੀ ਹਾਂ hola mohalla ਆਊਗਾ, ਸੇਵਾ ਤੇ ਚੱਲਾਂਗੇ?
ਬਹੁਤ ਜੀ, ਬਹੁਤ ਵਧੀਆ ਜੀ।
ਕਿੰਨਾ ਕੁ ਟਾਈਮ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ?
ਹੋਇਆ ਜੀ 15-20 ਦਿਨ, ਮਤਲਬ ਇੱਕ ਮਹੀਨੇ ਪਹਿਲਾਂ ਫੁੱਲ ਤਿਆਰੀ ਸ਼ੁਰੂ ਹੋ ਜਾਂਦੀ। ਪਿੰਡ 'ਚੋਂ ਉਗਰਾਹੀ ਕਰਨੀ, ਗੰਨਾ ਖਰੀਦਣਾ, ਮਤਲਬ ਇੱਥੇ ਆ ਕੇ ਸਾਫ਼ ਸਫਾਈ, ਸੇਵਾ, ਜੋ ਵੀ ਮਤਲਬ ਕੰਮ ਮਤਲਬ ਪਹਿਲਾਂ ਆਪਣਾ ਕਰ ਦਿੰਦੇ। ਫਿਰ ਜਦੋਂ ਹੋਲੇ ਮਹੱਲੇ ਤੇ ਲੰਗਰ ਦਾ ਰਾਤ ਦਾ ਸ਼ੁਰੂ ਕਰ ਦਿੰਦੇ ਜੀ। ਹਾਂਜੀ।
ਸੋ ਇਹ ਸਾਰੀਆਂ ਤਸਵੀਰਾਂ ਨੇ ਅੱਗੇ ਦੇਖ ਸਕਦੇ ਹੋ, ਸੇਵਾ ਨੌਜਵਾਨ ਜਿਹੜੇ ਕਰ ਰਹੇ, ਨਾਲ ਨਾਲ ਮਸ਼ੀਨ ਜਿਹੜੀ ਆ ਉਹ ਲੱਗੀ ਹੋਈ ਆ, ਨਾਲ ਨਾਲ ਰੋਹ ਜਿਹੜੀ ਆ ਉਹ ਕੱਢੀ ਜਾ ਰਹੀ ਆ। ਤੇ ਉਧਰ ਇੱਕ ਵੀਰ ਛੋਟਾ ਜਿਹਾ ਲੱਗਿਆ ਹੋਇਆ ਵਾ, ਉਹ ਵੀ ਨਾਲ ਨਾਲ ਦੇਖੋ ਕਿੰਨੀ ਸੇਵਾ ਜਿਹੜੀ ਉਹ ਨਿਭਾ ਰਿਹਾ ਹੈਗਾ ਆ, ਕਿ ਕਿੰਨੇ ਜੋਸ਼ ਦੇ ਨਾਲ ਸੇਵਾ ਕਰ ਰਿਹਾ। ਸੋ ਇਸੇ ਤਰ੍ਹਾਂ ਨੌਜਵਾਨ ਵੀਰ, ਕਿਉਂਕਿ ਵੱਖੋ ਵੱਖਰੇ ਥਾਵਾਂ ਤੋਂ ਲੋਕ ਇੱਥੇ ਪਹੁੰਚਦੇ ਨੇ, ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ।
ਸੋ ਇੱਧਰ ਦੇਖ ਸਕਦੇ ਹੋ ਕਾਫੀ ਬੀਬੀਆਂ ਭੈਣਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਸੇਵਾ ਲਗਾਤਾਰ ਜਿਹੜੀਆਂ ਨਿਭਾ ਰਹੇ। ਸੋ ਇੱਥੇ ਹਰ ਸਾਲ ਜਿਹੜਾ ਇਸੇ ਤਰ੍ਹਾਂ ਰੋਹ ਦਾ ਲੰਗਰ ਕਈ ਸਾਲਾਂ ਤੋਂ ਜਿਹੜਾ ਉਹ ਲਗਾਇਆ ਜਾ ਰਿਹਾ ਹੈਗਾ ਆ। ਸੋ ਇਹ ਸਾਰੀਆਂ ਤਸਵੀਰਾਂ ਨੇ। ਸੋ ਹੋਰ ਵੀ ਕਾਫੀ ਸਾਰੀਆਂ ਤਸਵੀਰਾਂ, ਕਾਫੀ ਤਰ੍ਹਾਂ ਦੇ ਲੰਗਰ ਇਸ ਹੋਲੇ ਮਹੱਲੇ ਉੱਤੇ ਲੱਗਦੇ ਨੇ, ਕਿਉਂਕਿ ਲੋਕਾਂ ਵਿੱਚ ਸ਼ਰਧਾ ਭਾਵਨਾ ਹੁੰਦੀ ਆ। ਕਾਫੀ ਲੰਬੇ ਸਮੇਂ ਤੋਂ ਲੋਕ ਇੰਤਜ਼ਾਰ ਕਰਦੇ ਕਿ ਇੱਕ ਪਾਵਨ ਪਵਿੱਤਰ ਜਿਹੜਾ ਅਵਸਰ ਆਊਗਾ, ਇਹਦੇ ਵਿੱਚ ਲੰਗਰ ਲਗਾਵਾਂਗੇ, ਸੇਵਾ ਕਰਾਂਗੇ, ਗੁਰੂ ਮਹਾਰਾਜ ਦੇ ਦਰ ਉੱਤੇ ਜਾਵਾਂਗੇ। ਸੋ ਉਸੇ ਭਾਵਨਾ ਨੂੰ ਲੈ ਕੇ ਲੋਕ ਜਿਹੜੇ ਇੱਥੇ ਉਹ ਪਹੁੰਚ ਰਹੇ ਨੇ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.